ਹਾਂਜੀ ਦੋਸਤੋ, ਆਪਾਂ ਤੁਹਾਨੂੰ ਅੱਜ ਮਿਲਾਉਣੇ ਆ ਬਾਬਾ ਹਰਨੇਕ ਸਿੰਘ ਜੀ ਪੇਂਟਰ। ਇਹਨਾਂ ਦੀ ਆਪਾਂ ਕਈ ਮਹੀਨੇ ਪਹਿਲਾਂ ਵੀ ਵੀਡੀਓ ਪਾਈ ਸੀ ਤੇ ਮੈਂ ਕਹਿਣਾ ਬਜ਼ੁਰਗਾਂ ਦੇ ਹੱਥਾਂ ਦੇ ਵਿੱਚ ਕਲਾ ਕੀ ਹੈ, ਤੂੰ ਐਂ ਲਾ ਲਓ ਵੀ ਅੱਖਰ ਜਿਵੇਂ ਕੰਪਿਊਟਰ ਨਾਲ ਬਣਾਏ ਹੁੰਦੇ ਆ, ਇਸ ਤਰ੍ਹਾਂ ਬੋਲਦੇ ਆ, ਇੰਨੀ ਹੱਥ ਦੇ ਵਿੱਚ ਸਫਾਈ ਹੈ। ਤੇ ਬਾਬਾ ਹਰਨੇਕ ਸਿੰਘ ਪੇਂਟਰ, ਤੇ ਬਾਕੀ ਗੱਲ ਕਰਦੇ ਆ। ਹੋਰ ਬਾਬਾ ਕੀ ਹਾਲ ਆ?
ਠੀਕ ਠਾਕ, ਵਧੀਆ।
ਹੋਰ ਠੀਕ ਹੋ?
ਹਾਂ।
ਪਹਿਲਾਂ ਵੀ ਤੁਹਾਡੀ ਵੀਡੀਓ ਪਾਈ ਸੀ, ਬਹੁਤ ਲੋਕਾਂ ਨੇ ਮੈਸੇਜ ਕੀਤੇ ਵੀ ਬਾਬੇ ਦੀ ਵੀਡੀਓ ਫੇਰ ਪਾ।
ਕਿਰਪਾ ਗੁਰੂ ਦੀ।
ਠੀਕ ਹੈ। ਤੇ ਕਿੰਨਾ ਟਾਈਮ ਹੋ ਗਿਆ ਬਾਬਾ ਤੈਨੂੰ ਕੰਮ ਕਰਦੇ ਨੂੰ?
40 ਸਾਲ ਹੋ ਗਏ।
40 ਸਾਲ। ਤੁਹਾਡੀ ਉਮਰ ਕਿੰਨੀ ਹੋ ਗਈ?
64 ਸਾਲ।
64 ਸਾਲ। 24 ਸਾਲ ਦੀ ਉਮਰ 'ਚ ਕੰਮ ਕਰਨ ਲੱਗ ਗਏ ਨਾ?
ਹਾਂ।
ਤੇ ਬਾਕੀ ਬਾਬਾ ਹੋਰ ਇਹਦੇ ਨਾਲ ਲਿਖਣ ਦੇ ਨਾਲ ਨਾਲ ਹੋਰ ਕੀ ਕਰਦੇ ਹੋ?
ਉਹ ਬਸ ਪੇਂਟਿੰਗ ਦਾ ਕੰਮ ਹੀ ਕਰਦਾ।
ਤੇ ਬਾਕੀ ਪੇਂਟਿੰਗ ਦਾ ਕੰਮ ਤੇ ਬਾਕੀ ਬਾਬਾ ਤਸਵੀਰਾਂ ਵੀ ਬਹੁਤ ਵਧੀਆ ਬਣਾਉਂਦੇ ਆ।
ਹਾਂ, ਬੱਚੀ ਹੈ।
ਹਾਂ, ਤਸਵੀਰਾਂ ਇਹਨਾਂ ਦਾ ਉੱਥੇ ਮਤਲਬ ਸ਼ਮਸ਼ਾਨ ਘਾਟ ਦੇ ਵਿੱਚ ਵੀ ਬਣੀਆਂ ਹੋਈਆਂ ਤੇ ਉਹ ਪਹਿਲਾਂ ਵੀਡੀਓ ਪਾਈ ਵੀ ਆਪਣੇ ਪੇਜ ਦੇ ਉੱਤੇ। ਤੇ ਬਾਕੀ ਬਾਬੇ ਨੂੰ ਇੱਕ ਸ਼ੌਂਕ ਆ, ਇੰਨੀ ਉਮਰ ਦੇ ਵਿੱਚ ਵੀ ਇਹ ਸ਼ੌਂਕ ਨਾਲ ਕੰਮ ਕਰਦੇ ਆ। ਤੇ ਇਹਨਾਂ ਦਾ ਮਤਲਬ ਸ਼ੌਂਕ ਹੈ, ਕੋਈ ਪੈਸੇ ਦਾ ਲਾਲਚ ਨਹੀਂ, ਕੋਈ ਐ ਨਹੀਂ। ਬਾਕੀ ਬਾਬੇ ਦਾ ਜਿਹੜਾ ਪਰਿਵਾਰ ਆ, ਉਹ ਬੱਚੇ ਇਹਨਾਂ ਦੇ ਕੈਨੇਡਾ, ਹਨਾ ਬਾਬਾ?
ਹਾਂ, ਕੈਨੇਡਾ।
ਮੁੰਡਾ ਇਹਨਾਂ ਦਾ ਕੈਨੇਡਾ PR ਹੈ ਤੇ ਉੱਥੋਂ ਹੀ ਮੁੰਡਾ ਵੀ ਕਹਿੰਦਾ ਵੀ ਆ ਜਾਓ, ਪਰ ਬਾਬਾ ਕੀ ਇੱਥੇ ਆਪਦੀ ਮਿਹਨਤ ਦੇ ਵਿੱਚ ਯਕੀਨ ਰੱਖਦਾ। ਬਾਕੀ ਕੋਈ ਐ ਨਹੀਂ ਹੈਗਾ ਬਾਬਾ ਕਿ ਮਜ਼ਦੂਰੀ 'ਚ ਕੰਮ ਕਰਦਾ, ਇਹਨਾਂ ਨੂੰ ਸ਼ੌਂਕ ਆ ਬਸ, ਸ਼ੁਰੂ ਤੋਂ ਸ਼ੌਂਕ ਆ ਇਹਨਾਂ ਨੂੰ ਬਚਪਨ ਤੋਂ ਹੀ ਇਸ ਤਰ੍ਹਾਂ। ਤੇ ਬਾਕੀ ਇਸ ਤਰ੍ਹਾਂ ਬਜ਼ੁਰਗਾਂ ਦੀਆਂ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ ਤਾਂ ਕਿ ਆਪਣੇ ਜਿਹੜੇ ਨਵੀਂ ਜਨਰੇਸ਼ਨ, ਨਵੀਂ ਪੀੜ੍ਹੀ ਨੂੰ ਸਿੱਖਿਆ ਮਿਲੇ। ਠੀਕ ਹੈ ਜੀ। ਹੋਰ ਬਾਬਾ ਠੀਕ ਹੋ?
ਹਾਂ।
ਤੇ ਕੋਈ ਸੁਨੇਹਾ ਦੇਣਾ ਚਾਹੋਗੇ ਬਾਬਾ?
ਹਾਂ,
ਸੁਨੇਹਾ ਦੇਣਾ ਚਾਹੋਗੇ ਕੋਈ?
ਨਹੀਂ, ਨਹੀਂ।
ਵੀ ਕੰਮ ਕਿਰਤ ਕਰੋ ਬਸ ਆਪਦੀ, ਹੈ ਨਾ?
ਹਾਂ।
ਠੀਕ ਹੈ ਜੀ। ਆਹ ਦੇਖੋ ਬਾਬੇ ਕੋਲੇ ਸਾਰੇ ਬਾਬੇ ਦੇ ਰੰਗ। ਤੇ ਬਾਕੀ ਆ ਬਾਬਾ ਜੀ ਰੇੜੂਆ ਪਿਆ ਬਾਬੇ ਦਾ, ਇਹ ਗੁਰਬਾਣੀ ਹਰ ਵਕਤ ਸੁਣਦੇ ਰਹਿੰਦੇ ਆ, ਹਰ ਵਕਤ ਗੁਰਬਾਣੀ ਦਾ ਜਾਪ ਕਰਦੇ ਆ। ਬਹੁਤ ਮਿਹਨਤੀ ਇਨਸਾਨ ਆ ਇਹ। ਤੇ ਬਾਕੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਧੰਨਵਾਦ।